ਇਸ ਟਾਈਮ ਨੰਗਲ ਝੌਰ ਦੇ ਵਿੱਚ ਜਿਹੜੀ ਪੁਲਿਸ ਨਾਲ ਪ੍ਰਸ਼ਾਸਨ ਨਾਲ ਧੱਕੇਸ਼ਾਹੀ ਕੀਤੀ ਹੈ, ਜਿਹਦੇ ਵਿੱਚ ਇੱਕ ਕਿਸਾਨ ਦੀ ਕੋਈ ਕਲੀਅਰ ਹਾਲਤ ਨਹੀਂ ਪਤਾ ਲੱਗ ਰਿਹਾ ਵੀ ਹੋ ਸਕਦਾ ਕਹਿੰਦੇ ਕਿਸਾਨ ਦੀ ਇੱਕ ਦੀ ਮੌਤ ਵੀ ਹੋ ਗਈ ਆ। ਵੀਡੀਓ ਵਧੀਆ ਦੇ ਵੀਡੀਓ ਵਧੀਆ।
ਦੋ ਬੰਦੇ ਉਹਨਾਂ ਤੋਂ ਸੀਰੀਅਸ ਨੇ। ਮੈਂ ਇਹ ਬੜੀ ਸੀਰੀਅਸ।
ਬੰਦਿਆਂ ਨੂੰ ਪਾਣੀ ਪਿਓ, ਬਾਲਟੀ ਫੜੋ ਆਪਣੀ ਭਾਜੀ, ਬਾਲਟੀ ਲੈ ਕੋਈ ਗੱਲ ਨਹੀਂ ਸਾਡੇ ਬੰਦੇ।
ਅਸੀਂ ਕੋਈ ਗੱਲ ਨਹੀਂ ਕਰਨ ਦੇ, ਮਤਲਬ ਤੁਸੀਂ ਆਪਣੇ ਬੰਦਿਆਂ ਨੂੰ ਰੋਕ ਕੇ ਜਾ ਕੇ ਸਾਡਾ ਬੰਦਾ ਉੱਥੇ ਗੱਡੀ ਦੇ ਵਿੱਚ ਉਹਨੂੰ ਆਪਾਂ ਰੋਕੀਏ? ਕਿਹਨੇ ਪਹਿਲ ਕਰਨੀ ਹੈ? ਪਹਿਲ ਕਿਹਨੇ ਕਰਨੀ ਹੈ?
ਇਹਨਾਂ ਨੂੰ ਪੁੱਛੋ, ਤੁਸੀਂ ਉੱਥੇ ਹੀ ਤੁਸੀਂ ਤਾਂ ਹੁਣ ਆਏ ਹੋ।
ਸਭ ਤੋਂ ਪਹਿਲਾਂ ਗਾਲਾਂ
ਜਦੋਂ ਪ੍ਰਧਾਨ ਸਾਹਿਬ ਉੱਥੇ ਹੈਗੇ ਆ, ਬਾਕੀ ਬੰਦੇ ਸਾਰੇ ਉੱਥੇ ਆ ਜਾਓ, ਬਹਿ ਜਾਓ, ਆ ਜਾਓ ਉੱਥੇ।
ਕਿਸਾਨ ਕੋਈ ਹੱਥ ਪਾਵੇ, ਤੁਸੀਂ ਦੋਗੇ ਤਨਖਾਹ ਕਿਸੇ ਨੂੰ? ਸਾਡੀ ਜ਼ਮੀਨ ਆ, ਸਾਡੀ ਕੀ ਨਾਲ ਦਾ।
ਸਾਡੇ ਬੰਦੇ ਸਾਰੇ ਆ ਜਾਓ ਯਾਰ ਇੱਧਰ। ਇੱਕ ਬੰਦੇ ਨੇ
ਆਹ ਜਿਹੜੇ ਜਥੇਬੰਦੀਆਂ ਸਾਰੇ ਇੱਧਰ ਆ ਜਾਓ, ਉਹਨਾਂ ਨਾਲ ਗੱਲ ਕਰ ਲਓ ਜਿਹੜੇ ਜਿਨ੍ਹਾਂ ਨੇ ਗੱਲ ਕਰਨੀ ਆ।
ਵਿੱਚ ਚਿੱਕੜ ਦੇ ਵਿੱਚ ਪਾ ਕੇ ਫੇਰ
ਨੰਗਲ ਝੌਰ ਪਿੰਡ, ਜ਼ਿਲ੍ਹਾ ਗੁਰਦਾਸਪੁਰ।
ਗੱਲ ਕਿਹੜੀ ਕਰਨ ਆਏ ਤੁਸੀਂ?
ਯਾਰ ਪੈਸੇ ਅਸੀਂ ਆਪਣੀ ਕੋਈ ਤਿਜੋਰੀ ਖੋਲ੍ਹਣੀ ਹੈ? ਗੱਲ ਸੁਣੋ, ਸਰਕਾਰ ਨੇ ਪੈਸੇ ਦੇਣੇ ਆ ਔਰ ਇੱਕ ਇੱਕ ਚੀਜ਼ ਆ, ਤੁਹਾਨੂੰ 50 ਲੱਖ ਮਿਲ ਜਾਏ, ਤੁਹਾਨੂੰ ਕਰੋੜ ਮਿਲ ਜਾਏ, ਸਾਡਾ ਕੋਈ ਭਾਅ ਆ ਉਹਦੇ ਵਿੱਚ? ਸਾਨੂੰ ਤਾਂ ਖੁਸ਼ੀ ਹੋਊਗੀ ਯਾਰ ਤੁਹਾਨੂੰ ਮਿਲ, ਪਰ ਇਹ ਤਾਂ ਦੇਖੋ ਨਾ ਵੀ ਤੁਸੀਂ ਘੱਟੋ ਘੱਟ ਜਿਨ੍ਹਾਂ ਦੇ ਪੈਸੇ ਉੱਥੇ ਪਏ ਆ, ਕੋਰਟਾਂ 'ਚ ਪਏ, ਉਹ ਕਿਉਂ ਨਹੀਂ ਚੁੱਕਣ ਦੇ?
ਉਹਨਾਂ ਨੂੰ ਕਹਿੰਦੇ ਸਾਨੂੰ ਮਨਜ਼ੂਰ ਨਹੀਂ।
ਯਾਰ ਇੱਕ ਮਿੰਟ,
ਹੁਣ 36 ਲੱਖ ਰੁਪਈਆ ਕੋਈ ਜ਼ਮੀਨ ਦਾ
ਯਾਰ ਮੇਰੀ ਗੱਲ ਸੁਣੋ ਇੱਕ ਮਿੰਟ, ਆਰਬਿਟ੍ਰੇਸ਼ਨ ਕੀ ਆ? ਆਰਬਿਟ੍ਰੇਸ਼ਨ ਇੱਕ ਅਦਾਲਤ ਹੈ ਨਾ, ਉਹ 'ਚ ਪਟੀਸ਼ਨਰ ਨੇ ਜਾਣਾ ਹੁੰਦਾ ਕਿ ਉੱਥੇ ਮਹਿਕਮੇ ਨੇ ਜਾਣਾ ਹੁੰਦਾ? ਉਹ ਤੁਹਾਡਾ ਇੰਡੀਵਿਜੂਅਲ ਲੈਵਲ ਤੁਸੀਂ ਉਹਨੇ ਤੋਂ ਪੈਸੇ ਚੁੱਕਣੇ, ਉਸ ਤੋਂ ਬਾਅਦ ਅਵਾਰਡ ਤੇ ਚੱਲ ਜਾਓ ਤੁਸੀਂ ਕੀ ਵਧਾਓ ਹੋਰ।
ਸਰਕਾਰ ਕਹਿੰਦੀ 4 ਪੈਸੇ ਵੱਧ ਦਿੰਦੇ ਆ। ਮਾਰਕੀਟ ਰੇਟ 40 ਲੱਖ ਰੁਪਈਆ ਰੇਟ ਹੋਇਆ, 36 ਲੱਖ ਦਾ ਪੈਸੇ ਮਿਲਦੇ ਸਾਨੂੰ। ਸਾਡੀਆਂ ਪੈਲੀਆਂ ਟੋਏ ਮਾਰ ਆਏ ਤੁਸੀਂ, ਸਾਡੀਆਂ ਆਪ ਖੁਦ ਵੀ ਆਈ, ਮੇਰੀ 1 ਰੁਪਈਆ ਨਹੀਂ ਲਿਆ। ਇਹ ਤੁਹਾਨੂੰ ਸਾਡੇ ਨਾਲ ਗੁੱਸਾ ਹੈਗਾ, ਸਾਨੂੰ ਥੋੜ੍ਹੀ ਤੁਹਾਡੇ ਨਾਲ ਗੁੱਸਾ ਨਹੀਂ।